ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ ਨਾ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਚੀਮਾ ਮੰਡੀ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੰਗਰੂਰ। ਜਾਨਵਰ ਤਕਰੀਬਨ ਤਕਰੀਬਨ ਆਪਾਂ ਦਿਖਾ ਦਾਂਗੇ ਅੱਜ ਦੀ ਵੀਡੀਓ 'ਚ 7, ਚਾਰ ਜਰਸੀ ਵੱਛੀਆਂ ਦਿਖਾਵਾਂਗੇ ਟੌਪ ਕੁਆਲਿਟੀ ਦੀਆਂ, ਖੀਰੀ 2ਦੰਦ, ਪਹਿਲਾ ਸੂਆ ਤੇ ਦੂਜਾ ਸੂਆ, ਤੇ ਤਿੰਨ ਦਿਖਾਵਾਂਗੇ ਸੱਜਣੋਂ ਜੇ ਗੱਲ ਕਰ ਲਈਏ ਵੱਛੀਆਂ 2 HF ਦੀਆਂ ਨੇ ਵਧੀਆ ਕੁਆਲਿਟੀ ਦੀਆਂ ਤੇ ਇੱਕ ਹੈਗੀ ਆ ਜਰਸੀ ਦੀ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਕੀ ਹਾਲ ਆ ਬਾਈ?
ਹਾਂ, ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ?
ਵਧੀਆ ਵਧੀਆ ਜੀ।
ਚੰਗਾ ਚੱਲਦਾ ਹਨਾ?
ਵਧੀਆ।
ਵਧੀਆ ਟੌਪ ਤੇ ਕਹਿ ਲਈ ਆਪਾਂ।
ਹਾਂ ਜੀ, ਹਾਂ ਹਾਂ ਹਾਂ।
ਇੱਥੋਂ ਕਰ ਲਈਏ ਸ਼ੁਰੂ। ਆ ਤੋਰ ਦੇ ਨੂੰ ਖੋਲ ਕੇ। ਸੂਆ ਕਿਹੜਾ ਇਹਦਾ?
ਪਹਿਲਾ ਹੀ।
ਸੂਆ ਹੈਗਾ ਪਹਿਲਾ, ਦੰਦਾਂ 'ਚ ਕਿਵੇਂ ਆ?
ਦੰਦਾਂ ਦੀ ਖੀਰੀ।
ਆ ਸੂਆ ਹੈਗਾ ਸੱਜਣੋ ਪਹਿਲਾ, ਦੰਦਾਂ 'ਚ ਹੈਗੀ ਆ ਖੀਰੀ ਤੇ ਕੁਆਲਿਟੀ ਹੈਗੀ ਆ। ਜੇ ਗੱਲਬਾਤ ਕਰ ਲਈਏ ਇਹਦੀ ਟੌਪ, ਇਹ ਆ ਗਈ ਪਿਓਰ ਜਰਸੀ ਨਸਲ 'ਚ। ਦਿਨ ਕਿੰਨੇ ਕੱਢਦੀ ਆ ਬਾਈ?
40 ਦਿਨ ਪੂਰੇ।
ਪੂਰੇ? 40 ਦਿਨਾਂ ਨੂੰ ਤਾਂ ਕਾਫੀ ਬਣਾ ਜੂ ਥੱਲੇ ਸਿਸਟਮ ਆ।
ਹੂੰ।
40 ਦਿਨਾਂ ਦੇ ਹਿਸਾਬ ਨਾਲ ਜੇ ਗੱਲਬਾਤ ਕਰ ਲਈਏ, ਹੈਗੀ ਵੀ ਖੀਰੀ ਆ ਤੇ ਕੁਆਲਿਟੀ ਵੀ ਚੰਗੀ ਆ, ਤੇ 40 ਦਿਨਾਂ ਨੂੰ ਜਿੱਡੀ ਕਾ ਆਪਾਂ ਓਡਾ ਕੀ ਇਹਨੇ ਆਰਡਰ ਬਣਾ ਲੈਣਾ। ਕੁਆਲਿਟੀ ਟੌਪ ਬਣਾਉਣੀ ਆ। ਘੁਮਾ ਕੇ ਇੱਥੇ ਖੜਾ ਲਾ ਮਾੜੀ ਜਿਹੀ। ਇੱਥੋਂ ਮਾਰਦੀ ਗੈਰੀ ਉਹ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ, ਉਧਰਲੇ ਬੰਨੇ ਕਰਦੇ, ਫੇਸ ਫੂਸ ਦਿਖਾ ਦੇ ਸਮਾਰ ਕੇ। ਪਿਓਰ ਜਰਸੀ ਨਸਲ ਦੇ ਵਿੱਚ ਆ ਗਈ ਤੇ ਰੰਗ ਰੂਪ ਦੀ ਵੀ ਚੰਗੀ ਆ ਤੇ ਦੰਦਾਂ 'ਚ ਵੀ ਜਿਵੇਂ ਬਾਈ ਨੇ ਦੱਸਿਆ ਖੀਰੀ ਆ। ਲੈ ਚੱਲੋ ਜੀ, ਰੰਗ ਰੁੰਗ ਵੀ ਚੰਗਾ ਆ ਗਿਆ ਇਹਦਾ। ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਤਜਰਬੇ ਨਾਲ ਇਹ?
ਦੁੱਧ ਨਾ ਪਾਉਣਾ ਚਾਹੀਦਾ ਇਹਨੂੰ 18-20 ਕਿਲੋ।
18 20 ਦੇ ਗੇੜ।
ਹਾਂ।
ਪੈਸੇ ਕਿੰਨੇ ਲਵਾਂਗੇ ਫਿਰ ਇਹਦੇ?
ਇਹਦਾ 53,000 ਰੁਪਈਆ।
ਕਿੰਨੇ ਹੀ ਦੇ ਦਾਂਗੇ? 53 ਦਾ ਮੰਗਦੇ ਆ।
ਲੈਣ ਦੇਣੇ ਆ ਜਨਾ, ਲੈਣ ਦੇਣਾ ਭਰਾ।
ਹੈ 50 50 ਦੀ ਨਹੀਂ ਦਿੰਦੇ ਹੈ?
ਨਾ ਨਾ, 50 ਦੀ ਨਹੀਂ ਹੁੰਦੀ ਹੈਗੀ, 52 ਦੀ ਹੋਊਗੀ ਫਿਕਸ।
ਹੋਰ ਕਿੰਨੇ ਦੀ ਹੋ ਜੂਗੀ? ਫਿਕਸ ਜੀ ਕਰੀ, ਫਿਕਸ ਕਰੀ ਆ ਕੰਮ ਜਮੀ। ਲੈ ਰੇਟ ਮੈਂ ਫਿਕਸੇ ਕਰਾ ਦੂੰਗਾ, ਤੰਗ ਬਾਈ ਨੂੰ ਜ਼ਿਆਦੇ ਕਰਿਓ ਨਾ। ਜਿਹੜੇ ਨੇ ਦੋ ਲੈਣੀਆਂ ਹੋਈਆਂ ਜਾਂ ਤਿੰਨ ਲੈਣੀਆਂ ਹੋਈਆਂ, ਉਹਦੇ ਚ ਮਾਨਤਾਨ ਬਾਈ ਆਪਾਂ ਕਰ ਦਾਂਗੇ ਹਨਾ।
ਹਾਂ
ਦੋ ਤਿੰਨ ਵਾਲੇ ਦਾ ਮਾਨਤਾਨ ਜ਼ਰੂਰ ਕਰ ਦਾਂਗੇ। ਇਹ ਮਿਲੂਗੀ 52,000 ਦੀ।
ਹਾਂ,
ਤੇ ਹੁਣ ਮਾਰਦੇ ਗੈਰੀ 2 ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਪਹਿਲਾ ਸੂਆ, 2 ਦੰਦ ਵੱਛੀ।
ਇਹ ਦੰਦਾਂ 'ਚ 2 ਦੰਦ। ਇਹ ਕਿੰਨੇ ਦਿਨ ਕੱਢਦੀ ਆ?
ਹਾਂ, ਇਹ 20 ਦਿਨ ਕੱਢਦੀ ਆ।
ਇਹ ਪੂਰੇ ਕੱਢਦੀ ਆ 20 ਦਿਨ। ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਸਮੇਂ 'ਚ ਇਹਨਾਂ ਨੇ ਜਾ ਕੇ ਸੂਣਾ, ਉਹ ਸਮਾਂ ਆ ਰਿਹਾ ਸੱਜਣੋਂ ਅੱਗੇ ਸਰਦੀ ਦਾ, ਕਿਉਂਕਿ ਸਰਦੀ ਜਿਵੇਂ ਕਹਿੰਦੇ ਨੇ ਵੀ ਗਾਵਾਂ ਦਾ ਸਮਾਂ ਹੁੰਦਾ ਸਰਦੀ 'ਚ। ਇਹਦੀ ਕੁਆਲਿਟੀ ਉਹਦੇ ਨਾਲੋਂ ਵੀ ਟੌਪ ਆ। ਤੇ ਬਾਡੀ ਬੂਡੀ ਦੀ ਗੱਲ ਕਰ ਲਾਂ ਯਾਰ, ਇਹਦਾ ਸਟਰਕਚਰ ਵੀ ਚੰਗਾ ਵੱਛੀ ਦਾ। ਇਹ ਵੀ ਪਹਿਲਾ ਸੂਆ ਬਾਈ?
ਹਾਂ, ਇਹ ਵੀ ਪਹਿਲਾ ਸੂਆ।
ਇਹ ਹੈਗੀ ਆ 20 ਦਿਨਾਂ ਦੀ ਕੱਚੀ ਆ। ਰੰਗ ਰੂਪ ਦੀ ਚੰਗੀ ਆ, ਸ਼ਾਈਨਿੰਗ ਸ਼ੂਨਿੰਗ ਬਹੁਤ ਆ ਵੱਛੀ। ਜੇ ਗੱਲਬਾਤ ਕਰ ਲਈਏ ਤੇ ਆ ਗਈ ਪਿਓਰ ਜਰਸੀ ਨਸਲ ਦੇ ਵਿੱਚ ਆ ਗਈ, ਕਿਉਂਕਿ ਤਲਿਆਰੇ ਦਾ ਥੋੜਾ ਜਿਹਾ ਇਹ ਜ਼ਰੂਰ ਕਰਦੀਆਂ ਨੇ, ਕਿਉਂਕਿ ਉਧਰਲੇ ਬੰਨੇ ਬਾਈ ਖੁੱਲੀਆਂ ਰਹਿੰਦੀਆਂ ਹਨਾ।
ਹਾਂ, ਖੁੱਲੀਆਂ ਰਹਿੰਦੀਆਂ ਨੇ।
ਆ ਖੁੱਲੀਆਂ ਰਹਿਣ ਕਰਕੇ ਤਲਿਆਰੇ ਦਾ ਕਰ ਜਾਂਦੀਆਂ ਨੇ। ਲੈ ਚੱਲੋ ਜੀ ਇਹਨੂੰ। ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ ਬਾਈ?
ਇਹ ਵੀ ਇੰਨਾ ਚਾਹੀਦਾ ਜੀ 18-20 ਕਿਲੋ।
18 20 ਦੇ ਗੇੜ। ਤੇ ਬੱਚੀਆਂ ਸਾਫ਼ ਨੇ, ਉਦਾਂ ਕੋਈ ਲਿੱਸੀ ਨਹੀਂ ਹੈਗੀ ਵੱਛੀ, ਤੇ ਸ਼ੌਕੀਨ ਵੀ ਪੂਰੀਆਂ ਨੇ।
ਹੂੰ।
ਜੇ ਗੱਲਬਾਤ ਕਰ ਲਈਏ, ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਲਵਾਂਗੇ 55,000 ਜੀ।
ਇਹ ਕਿੰਨੇ ਹੀ ਦੇ ਦਾਂਗੇ?
ਲੈਣ ਦੇਣੇ ਆ
ਅੱਛਾ, ਫਿਕਸ ਆ ਕੰਮ ਅੱਜ ਕੰਮ ਬਾਈ ਕਹਿੰਦਾ ਫਿਕਸ ਆ।
ਫਿਕਸ ਅੱਜ।
ਇਹਦਾ ਇੱਕ ਨੰਬਰ ਵਾਲੀ ਦਾ 52 ਤੇ ਇਹਦਾ 55, ਇੱਕ ਪੰਜ ਪੁੰਜ ਦਾ ਜੋੜਾ ਦੇ ਦਾਂਗੇ।
ਹਾਂਜੀ, ਦੇ ਦਾਂਗੇ।
ਆ ਜੋੜੇ ਦਾ ਹੋ ਜਾਊਗਾ, ਜੋੜੇ 'ਚ ਸੈਟਿੰਗ ਹੋ ਜਾਊਗੀ। ਤੇ ਹੁਣ ਮਾਰਦੇ ਗਰੀ 3 ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ।
ਇਹਦਾ ਸੂਆ ਦੂਜਾ ਆ ਗਿਆ। ਇਹਦਾ ਕਿੰਨਾ ਟਾਈਮ ਰਹਿੰਦਾ?
ਇਹਦੇ ਵੀ 20 ਦਿਨ ਰਹਿੰਦੇ ਨੇ।
ਇਹਦਾ ਕੀ ਰਿਕਾਰਡ ਰਿਹਾ ਪਹਿਲਣ ਦਾ?
ਪਹਿਲਣ ਦਾ 15-16 ਕਿਲੋ ਦਾ।
15-16 ਦੇ ਏੜ ਗੇੜ, 20 ਦਿਨਾਂ ਦੀ ਕੱਚੀ ਆ। ਚਵਾਈ ਚਬੂਈ ਦੀ ਕਿੱਦਾਂ ਹੋਊਗੀ ਇਹ?
ਓਕੇ ਆ ਜੀ,
ਜਮਾ ਓਕੇ ਦੀ ਰਿਪੋਰਟ 100 ਦੀ 100।
ਹਾਂ ਜੀ।
ਚਵਾਈ ਦੀ ਬਾਈ ਕਹਿੰਦਾ ਨਿਕਲਣੀ ਆ 100 ਦੀ 100, ਕਿਉਂਕਿ ਵਪਾਰੀ ਅਕਸਰ ਪਾਸ ਹੀ ਕਰਕੇ ਲੈ ਕੇ ਆਉਂਦੇ ਹੁੰਦੇ ਨੇ ਜਾਨਵਰ, ਕਿਉਂਕਿ ਉਹਨਾਂ ਨੇ ਵੀ ਅੱਗੇ ਵੇਚਣ ਵਾਲਾ ਸਿਸਟਮ ਹੀ ਹੁੰਦਾ। ਇਹ ਆ ਗਈ ਥੋੜੀ ਬਲੈਕ ਸ਼ੇਡ ਦੇ ਵਿੱਚ ਆ ਗਈ, ਸੂਆ ਆ ਗਈ ਦੂਜਾ ਤੇ ਬੱਛੀ ਆ ਗਈ ਜਾਨ ਵਾਲੀ, ਆ ਗਈ ਪਿਓਰ ਜਰਸੀ। ਇਹ ਕਿੰਨਾ ਦੁੱਧ ਪਾ ਦੂ ਬਾਈ?
ਇਹ 15-16 ਕਿਲੋ ਹੀ ਮੰਨ ਕੇ ਚੱਲੋ ਜੀ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਇਹਦਾ 38,000 ਰੁਪਈਆ ਜੀ।
ਸਿਰਫ ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ 38,000 ਦੀ।
ਹਾਂਜੀ।
ਸਟਰਕਚਰ ਇਹਦਾ ਚੰਗਾ, ਉੱਤੋਂ ਬਾਡੀ ਬੂਡੀ ਦਾ ਜੇ ਗੱਲਬਾਤ ਕਰ ਲਈਏ, ਬਾਡੀ ਬੂਡੀ ਦਾ ਸਟਰਕਚਰ ਇਹਦਾ ਚੰਗਾ। ਤੇ ਆ ਗਈ ਇਹ ਵੀ ਪਿਓਰ ਜਰਸੀ ਨਸਲ ਚ। ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ 38,000 ਦੀ, ਮਾਨਤਾਨ ਛੋਟ ਛੱਪਾ ਉਹਦੇ ਚੋਂ ਕਰ ਦਿਆਂਗੇ। ਤੇ ਹੁਣ ਮਾਰਦੇ ਗੈਰੀ 4 ਨੰਬਰ ਵਾਲੀ ਤੇ ਕੈਮਰਾ, ਕਿਉਂਕਿ ਇਹ ਆ ਗਈ ਬਲੈਕ ਕਲਰ ਚ। ਬਲੈਕ ਕਲਰ ਦੀ ਡਿਮਾਂਡ ਰਹਿੰਦੀ ਆ ਥੋੜੀ ਅਕਸਰ ਜਰਸੀ ਚ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਜੀ।
ਇਹ ਵੀ ਦੂਜਾ ਸੂਆ। ਇਹ ਕਿੰਨੇ ਦਿਨ ਕੱਢਦੀ ਆ ਜੀ?
ਇਹ ਵੀ 20 ਦਿਨ ਕੱਢਦੀ ਹੈ ਜੀ।
20 ਦਿਨ ਦੇ ਗੇੜ। ਇਹਦਾ ਪਹਿਲਣ ਦਾ ਕੀ ਰਿਕਾਰਡ ਆ?
ਇਹਦਾ ਵੀ 15-16 ਕਿਲੋ ਦਾ।
ਐਤਕੀ ਫਿਰ ਕਿੰਨਾ ਦਵਾ ਦੇਂਗਾ ਇਹ ਤੋਂ?
ਇੱਕ ਹੀ ਦੇਣਾ ਚਾਹੀਦਾ ਇਹਨੂੰ 17-18 ਕਿਲੋ।
ਕਿਉਂਕਿ ਮੌਸਮ ਚੰਗਾ ਹਨਾ ਆ, ਮੌਸਮ ਦੇ ਹਿਸਾਬ ਨਾਲ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਅੱਗੇ ਵੀ ਜਿਹੜੀ ਸਰਦੀ ਆ, ਸਰਦੀ 'ਚ ਗਾਵਾਂ ਦਾ ਪੀਕ ਲੈਵਲ ਥੋੜਾ ਜ਼ਿਆਦਾ ਹੁੰਦਾ ਗਰਮੀ ਨਾਲੋਂ।
ਹਾਂ ਜੀ।
ਸਰਦੀ ਦੇ ਮੌਸਮ 'ਚ ਆ ਕੇ ਇਹ ਕਿਲੋ 2 ਕਿਲੋ ਦੁੱਧ ਨਾਰਮਲੀ ਵਧਾ ਦਿੰਦੀਆਂ ਨੇ। ਇਹ ਆ ਗਈ ਬਲੈਕ ਕਲਰ 'ਚ ਜਰਸੀ। ਦਿਨ ਕਿੰਨੇ ਕੱਢੂ ਬਾਈ?
ਇਹ ਵੀ 20 ਦਿਨ ਕੱਢਦੀ ਹੈ ਜੀ।
ਇਹ ਵੀ ਬਾਈ ਕਹਿੰਦਾ 20 ਦਿਨਾਂ ਦੇ ਏੜ ਗੇੜੀ ਕੱਚੀ ਆ। ਤੇ ਸੂਆ ਇਹਦਾ ਹੈਗਾ ਦੂਜਾ ਤੇ ਪਹਿਲਣ ਦਾ ਰਿਕਾਰਡ ਹੈਗਾ ਇਹਦਾ 15 ਕਿਲੋ ਦੇ ਏੜ ਗੇੜ ਦਾ। ਤੇ ਗਾਵਾਂ ਸਾਰੀਆਂ ਬਾਈ ਦੀਆਂ ਜੇ ਗੱਲਬਾਤ ਕਰ ਲਈਏ ਚੰਗੀਆਂ ਨੇ, ਸੁਥਰੀਆਂ ਨੇ। ਤੇ ਸੂਆ ਹੈਗਾ ਪਹਿਲਾ ਦੂਜੇ। ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਇਹਦਾ 39,000।
ਇੱਕ ਘੱਟ 40।
ਹਾਂ,
ਇਹਦਾ ਇਹਦੇ ਨਾਲੋਂ 1000 ਕਿਵੇਂ ਵੱਧ ਗਿਆ?
ਇਹ ਉਹਦੇ ਨਾਲੋਂ ਜਾਨ ਚ ਸਾਰੇ ਪਾਸੇ ਕਾਲੀ ਜਰਸੀ ਮਿਲਦੀ ਨਹੀਂ ਹੈਗੀ।
ਰੰਗ ਕਰਕੇ ਵੱਧ ਗਿਆ।
ਹਾਂ
ਉਹ ਬੰਦਿਆਂ 'ਚ ਨਹੀਂ ਇਹ ਗੱਲਬਾਤ ਹੁੰਦੀ ਹੈ ਨਾ, ਬੰਦੇ ਦੀ ਡਿਮਾਂਡ ਘੱਟ ਹੁੰਦੀ ਹੈ ਜਿਹੜਾ ਕਾਲਾ ਹੁੰਦਾ ਆ, ਬੰਦੇ ਦੀ ਡਿਮਾਂਡ ਘੱਟ ਹੁੰਦੀ ਆ ਬਾਈ, ਜਿਹਦਾ ਰੰਗ ਥੋੜਾ ਰੰਗ ਸਾਂਵਲਾ ਆ, ਜਿਵੇਂ ਮੇਰੇ ਵਰਗੇ ਸੱਜਣਾ ਦਾ ਆਇਆ ਨਾ, ਸਾਡੀ ਡਿਮਾਂਡ ਘੱਟ ਜਾਂਦੀ ਆ।
ਹਾਂ, ਇਹ ਤਾਂ ਵੀ ਕੱਲੀ ਮਿਲਦੀ ਹੈ ਕਾਲੇ ਰੰਗ ਦੀ।
ਜਾਨਵਰਾਂ 'ਚ ਬਾਈ ਕਹਿੰਦਾ ਵੱਧ ਜਾਂਦੀ ਆ ਜੇ ਰੰਗ ਬਲੈਕ ਆ ਜੇ ਥੋੜਾ ਜਿਹਾ ਇਹਦੇ 'ਚ। ਇਹ ਮਿਲੂਗੀ ਇੱਕ ਘੱਟ 40 ਦੀ, ਜੋੜੇ 'ਚ ਮਾਨਤਾਨ ਹੋ ਜਾਊਗਾ। ਤੇ ਹੁਣ ਲਿਆ ਬੱਛੀਆਂ ਵਾਲੇ ਮਹਿਕਮੇ 'ਚ ਹਨਾ, ਐਂ ਲਿਆ ਗਿਆ ਚੱਲਦਾ ਚੱਲਦਾ ਨਾਲ ਇੱਧਰ ਮਾਰਦੇ, ਘਰੇ ਵੀ ਰੱਖਣ ਦੇ ਸੱਜਣ ਹੈਗੇ ਨੇ ਸ਼ਕੀਨ ਚੰਗੇ ਜਾਨਵਰ।
ਚਲੋ ਜੀ।
ਤੇ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਆਪਾਂ ਬੱਛੀਆਂ ਵਾਲੇ ਡਿਪਾਰਟਮੈਂਟ 'ਚ। ਉਧਰ ਕਿੰਨੀਆਂ ਨੇ ਬਾਈ?
ਤਿੰਨ ਬੱਚੀਆਂ ਨੇ ਵੀਰੇ।
ਤਿੰਨ ਕਿਹੜੀ ਕਿਹੜੀ ਨਸਲ ਦੀਆਂ ਨੇ?
ਇੱਕ ਤਾਂ ਆ ਗਈ ਜਰਸੀ,
ਇਹਦੀ ਉਮਰ ਕਿੰਨੀ ਆ?
ਇਹਦੀ ਹੈਗੀ 8 ਮਹੀਨੇ।
ਸਿਰਫ?
ਹਾਂਜੀ।
ਆ ਜਾ ਕਰੀ, ਇੱਧਰਲੇ ਬੰਨੇ ਲਿਆ ਓਏ, ਇੱਧਰਲੇ ਪਾਸੇ ਖੜ ਕੇ ਦਿਖਾ ਦੇ, ਉਰਲੇ ਪਾਸੇ ਲਿਆ।
ਇੱਕ ਆ ਗਈ HF, ਇਹਦੀ ਵੀ 8 ਮਹੀਨੇ ਉਮਰ ਆ।
ਇਹ ਜਾਂਦੀ ਆ ਜਿਹੜੀ?
ਹਾਂਜੀ।
ਇਹਦੀ ਉਮਰ ਵੀ ਬਾਈ ਕਹਿੰਦਾ 8 ਮਹੀਨਿਆਂ। ਤੇ ਪਹਿਲਾਂ ਜਰਸੀ ਤੇ ਮਾਰ ਦੇ, ਇਹਦੀ ਕਰਾ ਦੇ ਤਸੱਲੀ ਸਮਾਰ ਕੇ। ਆ ਕਰੀ ਉਰਾਂ ਨੂੰ, ਆ ਮਾੜਾ ਜੀ ਮਾੜੀ ਛੇੜਛਾੜ ਕਰਦੇ ਬਸ, ਜਾਵੇ ਨਹੀਂ। ਉਮਰ 8 ਮਹੀਨੇ ਦੀ। ਮਾਂ ਦਾ ਕੀ ਰਿਕਾਰਡ ਆ, ਕਿਹੜੇ ਸੀਮਨ ਦੀ ਆ, ਪਤਾ ਕੁਛ?
ਸੀਮਨ ਡੈਨਮਾਰਕ ਦੀ ਆ।
ਕਨਫਰਮ ਨਹੀਂ ਕਿਹੜੇ ਦੀ ਆ?
ਹਾਂ,
ਉਹਦੇ ਪੈਸੇ ਕਿੰਨੇ ਲਵਾਂਗੇ ਜਰਸੀ ਦੇ 8 ਮਹੀਨੇ ਵਾਲੀ ਦੇ?
ਉਹਦਾ ਲਵਾਂਗੇ 13,000 ਰੁਪਈਆ।
ਆਹ ਆ ਬੱਚੀ ਇੱਕ।
ਇੱਕ ਆ ਬੱਚੀ ਆ।
ਇੱਕ ਆਹ ਗਰੀ ਤੇ ਵੀ ਮਾਰਦੇ ਹੋਏ। ਇਹ ਆ ਗਈ HF ਚ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਵੀ ਡੈਨਮਾਰਕ ਦੀ ਆ।
ਇਹਦਾ ਸੀਮਨ ਦਾ ਨਹੀਂ ਐਗਜ਼ੈਕਟ ਪਤਾ। ਇਹਦੀ ਉਮਰ 8 ਮਹੀਨੇ?
ਹਾਂ, ਹਾਂਜੀ।
ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ 33 ਕਿਲੋ ਦਾ।
ਉਹ ਪਰਲੀ ਦੀ ਮਾਂ ਦਾ, ਜਰਸੀ ਦੀ ਦਾ?
ਉਹਦਾ 23 24 ਦਾ।
ਅੱਛਾ, ਇਹਦੇ ਕਿੰਨੇ ਪੈਸੇ ਲਵਾਂਗੇ ਆ 33 ਕਿਲੋ ਵਾਲੀ ਦੀ?
ਇਹਦਾ ਲਵਾਂਗੇ 13,000।
ਇਹ ਦੇ ਦਾਂਗੇ 13 ਦੀ। ਇੱਕ ਹੋਰ ਕਿਹੜੀ ਕਹਿੰਦਾ ਸੀ?
ਇੱਕ ਆਹ ਐਚ।
ਆ ਵੱਡੀ?
ਹਾਂ।
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਹੈਗੀ ਆ 14 ਮਹੀਨੇ।
ਖੀਰੀ ਹੈ?
ਖੀਰੀ।
ਆ ਇਹ ਬਾਈ ਕਹਿੰਦਾ ਹੈਗੀ ਆ 14 ਮਹੀਨਿਆਂ ਦੀ, ਕੱਦ ਵਿੱਢ ਇਹਦਾ ਚੰਗਾ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ 16,000 ਰੁਪਇਆ ਲੈਣ ਦੇਣ।
ਇਹ ਦੇ ਦਾਂਗੇ 16 ਦੀ। ਇਹਦੇ ਉਹ ਰਾਵਟ ਵਾਲਾ ਸਿਸਟਮ ਕਿਵੇਂ ਆ?
ਉਹ ਇੱਕ ਥਣ ਵੱਧ ਸੀਗਾ, ਉਹਦੇ ਰਬੜ ਚੜੀ ਹੋਈ ਆ।
ਹਾਂ, ਉਹ ਇੱਕ ਥਾਣੇ ਦੇ ਫਾਲਤੂ ਸੀ, ਰਾਵੜ ਉਹਦੇ ਚਾੜੀ ਹੋਈ, ਉਹ ਝੜ ਜੂਗਾ ਮੇਰਾ ਖਿਆਲ ਆ ਬਾਈ 2-4 ਦਿਨ ਚ, ਹਨਾ?
ਹਾਂ ਹਾਂ, ਉਹ ਦੋ ਚਾਰ ਦਾ
ਹਾਂ, ਤੁਹਾਨੂੰ ਗੱਲ ਦੱਸ ਦੇਣਾ, HF ਚ ਕਦੇ ਕਦੇ ਆ ਜਾਂਦਾ ਸਿਸਟਮ ਇਹ, ਹਨਾ?
ਇਹ ਆਉਂਦਾ ਜੀ।
ਇਹ ਕਿੰਨੇ ਦੱਸਿਆ ਇਹਦਾ ਰੇਟ ਲਾਸਟ ਦਾ?
16,000 ਰੁਪਇਆ।
ਜੇ ਕਿਸੇ ਨੇ ਤਿੰਨੇ ਲੈਣੀਆਂ ਨੇ ਜਾਂ ਦੋ ਲੈਣੀਆਂ ਨੇ?
ਮਾਨਤਾਨ ਕਰ ਦਾਂਗੇ।
ਕਰ ਦਾਂਗੇ ਉਹ ਚ ਮਾਨਤਾਨ।
ਹਾਂ, 98036 05888।
ਆ ਨੰਬਰ ਬੋਲ ਦਿਓ ਆਪਣਾ। ਹਾਂਜੀ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਿੰਨ ਬੱਛੀਆਂ ਦਿਖਾਈਆਂ ਨੇ, ਇੱਕ ਜਰਸੀ, ਦੋ HF ਤੇ ਚਾਰ ਦਿਖਾਈਆਂ ਨੇ ਗਾਵਾਂ ਸੂਣ ਵਾਲੀਆਂ, ਇੱਕ ਖੀਰੀ, ਇੱਕ ਦੋ ਦੰਦ ਤੇ ਦੋ ਦੰਦਾਂ 'ਚ ਚੈੱਕ ਨਹੀਂ ਕਰੀਆਂ, ਉਹ ਹੈਗੀਆਂ ਨੇ ਦੂਜੇ ਸੂਏ। ਇਹਨਾਂ ਸੱਤੇ ਜਾਨਵਰਾਂ 'ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।